ਇਹ Bus Stand ਹੈਗਾ ਭੀਖੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਮੰਦਾ ਹਾਲ ਆ ਜਮਾ ਫਰਸ਼ ਦਾ, ਠੀਕ ਹੈ। ਤੇ ਜਿਹੜਾ ਉੱਪਰੋਂ ਆਹ ਫਰਸ਼ ਆ ਜਿਹੜਾ ਚੋਈ ਜਾਂਦਾ, ਸਾਰੀ ਆਹ ਬਿਲਡਿੰਗ ਆ ਜਿਹੜੀ ਉੱਪਰੋਂ ਸਾਰੀ ਚੌਂਦੀ ਹੈਗੀ ਇਹ, ਠੀਕ ਹੈ। ਪਾਈਪਾਂ ਲੀਕ ਨੇ, ਨਾ ਕੋਈ ਇੱਥੇ ਪਾਣੀ ਦਾ ਪ੍ਰਬੰਧ ਹੈ, ਠੀਕ ਹੈ, ਨਾ ਕੋਈ ਬੈਠਣ ਦਾ ਪ੍ਰਬੰਧ ਹੈਗਾ। ਆਹ ਸਵਾਰੀਆਂ ਬੈਠੀਆਂ ਨੇਗੀਆਂ, ਇਹ ਕਿਸੇ ਵੀ ਟਾਈਮ ਜਿਹੜੀ ਬਿਲਡਿੰਗ ਹੈ ਇਹ ਡਿੱਗ ਸਕਦੀ ਹੈ। ਤੇ ਅਸੀਂ ਸਰਕਾਰ ਨੂੰ ਕਹਿੰਦੇ ਆਂਗੇ ਵੀ ਇਹ Bus Stand ਚੀਮਿਆਂ ਵਰਗਾ Bus Stand ਵਰਗਾ ਬਣਨਾ ਚਾਹੀਦਾ। ਇਹੀ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਜੀ ਅਸੀਂ।
ਜਿਹੜਾ ਇਹ ਤੁਸੀਂ ਚੋਣ ਦੀ ਗੱਲ ਕੀਤੀ, ਕਿੰਨੇ ਕੁ ਟਾਈਮ ਤੋਂ ਚੋ ਰਿਹਾ ਹੈ?
ਇਹੀ ਚਾਰ ਪੰਜ ਸਾਲਾਂ ਤੋਂ ਚੋਣ ਲੱਗੇ, ਜਮਾ ਹਾਲ ਖਰਾਬ ਹੈ ਜੀ, ਇਹ ਕਿਸੇ ਟਾਈਮ ਵੀ ਡਿੱਗ ਸਕਦਾ।
ਕਦੇ ਤੁਸੀਂ ਸਰਕਾਰ ਨੂੰ ਜਾਣੂ ਕਰਵਾਇਆ, ਪ੍ਰਸ਼ਾਸਨ ਨੂੰ?
ਹਾਂ ਜੀ, ਬਹੁਤ ਵਾਰੀ ਜਾਣੂ ਕਰਾਇਆ ਜੀ। ਇਹਦਾ ਮੰਨ ਕੇ ਚਲੋ ਇਹ ਕਰਦੇ ਨਹੀਂ ਹੈਗੇ ਕੰਮ। ਵੱਡੇ ਵੱਡੇ ਊਂ ਇੱਥੇ ਆ ਕੇ ਜੀ ਬਸ ਇਕੱਲੀ ਫੋਰਮੈਲਿਟੀ ਪੂਰੀ ਕਰਕੇ ਚਲੇ ਜਾਂਦੇ ਨੇ ਅਤੇ ਕੁਛ ਨਹੀਂ ਕਰਦੇ ਹੈਗੇ ਜੀ ਇਹ।
ਇੱਕ ਪਾਸੇ ਪੀਣ ਵਾਲੇ ਪਾਣੀ ਦਾ, ਫਲੱਸ਼ਾਂ ਦਾ ਵੀ ਬਹੁਤ ਬੁਰਾ ਹਾਲ ਹੈ ਇੱਕ ਪਾਸੇ।
ਹਾਂ ਜੀ, ਇਹਦਾ ਵੀ ਬਹੁਤ ਮੰਦਾ ਹਾਲ ਹੈ ਜੀ। ਇਹਦਾ ਜਮਾ ਉਹ ਹੈ ਜੀ ਖਰਾਬ Bus Stand ਪੂਰਾ ਫੁੱਲ। ਆਹ ਪਿੱਲਰ ਵੀ ਖਰਾਬ ਹੋਈ ਜਾਂਦੇ ਨੇਗੇ, ਇਹਦਾ ਵੀ ਮੰਦਾ ਹਾਲ ਹੈਗਾ ਜਮਾ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਇਹ Bus Stand ਬਣਨਾ ਚਾਹੀਦਾ ਜੀ ਚੀਮਿਆਂ ਵਰਗਾ, ਪੀਣ ਯੋਗ ਪਾਣੀ ਹੋਣਾ ਚਾਹੀਦਾ ਇੱਥੇ, ਆਰ ਓ ਲੱਗਣੇ ਚਾਹੀਦੇ ਨੇਗੇ, ਠੀਕ ਹੈ। ਇਹੀ ਬੇਨਤੀ ਕਰਦੇ ਹਾਂ ਸਰਕਾਰ ਅੱਗੇ।
ਜੀ ਇੱਕ ਤਰ੍ਹਾਂ ਦਾ ਉਜਾੜ ਬਣਿਆ ਪਿਆ ਜੀ, ਬਹੁਤ ਮਾੜੇ ਹਾਲਾਤ ਨੇ ਜੀ ਆਹ ਅੱਡੇ ਦੇ ਜੀ। ਅਸੀਂ ਇਹੀ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਨਵਾਂ ਬਣਾਇਆ ਜਾਵੇ। ਕੋਈ ਇੱਥੇ ਵੀ ਕਾਸੇ ਦੀ ਸਹੂਲਤ ਨਹੀਂ, ਨਾ ਸਹੀ ਪਾਣੀ ਦੀ, ਛੱਤਾਂ ਵੀ ਚੋਈ ਜਾਂਦੀਆਂ ਨੇ, ਡਿੱਗਣ ਦਾ ਵੀ ਬਹੁਤ ਐਂ ਲੱਗਦਾ ਵੀ ਡਿੱਗ ਨਾ ਜਾਵੇ। ਸਿਆਣੇ ਬੰਦੇ ਦਾ ਤੁਰਨ ਦੀ ਬਹੁਤ ਦਿੱਕਤ ਆਈ ਜਾਂਦੀ ਹੈ ਜੀ, ਤੁਰ ਨਹੀਂ ਸਕਦਾ ਸਿਆਣਾ ਬੰਦਾ, ਇੰਨਾ ਰੋੜੇ ਖਰਾਬ ਹੋ ਰਿਹਾ, ਫਰਸ਼ ਵੀ ਬਿਲਕੁਲ ਖਤਮ ਹੋ ਰਿਹਾ ਥੱਲੋਂ ਜੀ।
ਨਹੀਂ, ਛੱਤਾਂ ਵੀ ਚੋਈ ਜਾਂਦੀਆਂ ਨੇ।
ਛੱਤਾਂ ਵੀ ਚੋਈ ਜਾਂਦੀਆਂ ਨੇ ਜੀ, ਜਾਣੀ ਦੀ ਸਾਰਾ ਖਤਮ ਹੀ ਆ ਜੀ, ਅੱਡਾ ਖਰਾਬ ਹੀ ਆ, ਬਹੁਤ ਖਰਾਬ, ਮਾੜੇ ਹਾਲਾਤ ਹੋਏ। ਕੋਈ ਬਾਥਰੂਮਾਂ ਦਾ ਇੰਤਜ਼ਾਮ ਨਹੀਂ ਜੀ ਵੀ ਕਿਤੇ ਵੀ ਜਾ ਆਊ, ਔਰਤ ਜਾ ਆਊ ਜਾਂ ਮਰਦ ਜਾ ਆਊ ਜੀ, ਕੋਈ ਇੱਥੇ ਬਹੁਤ ਬੁਰੇ ਹਾਲਾਤ ਹੋਏ ਪਏ ਜੀ। ਅਸੀਂ ਸਰਕਾਰ ਨੂੰ ਇਹੀ ਮੰਗ ਚਾਹੁੰਦੇ ਵੀ ਸਾਨੂੰ ਨਵਾਂ ਅੱਡਾ ਬਣਾ ਕੇ ਦਿੱਤਾ ਜਾਵੇ।
ਪਾਣੀ ਦੇ ਕੀ ਹਾਲਾਤ ਨੇ ਇੱਥੇ?
ਪਾਣੀ ਵੀ ਜੀ ਕੋਈ ਜ਼ਿਆਦਾ ਸਹੂਲਤ ਨਹੀਂ, ਪਾਣੀ ਵੀ ਨਹੀਂ ਹੈਗਾ ਇੱਥੇ ਸਹੀ। ਪਾਣੀ ਦੇ ਵੀ ਮਾੜੇ ਹਾਲਾਤ ਨੇ ਜੀ, ਪੀਣ ਦਾ ਕੋਈ ਉਹ ਨਹੀਂ ਹੈਗਾ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਸਰਕਾਰ ਨੂੰ ਇਹੀ ਕਹਿਣਾ ਜੀ, ਇੱਥੇ ਸਾਰੇ ਕਾਸੇ ਦੀ ਸਹੂਲਤ ਦਿੱਤੀ ਜਾਵੇ, ਅੱਡੇ ਨੂੰ ਨਵਾਂ ਕਰਿਆ ਜਾਵੇ।
ਇਹ Bus Stand ਹੈਗਾ ਭੀਖੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਮੰਦਾ ਹਾਲ ਆ ਜਮਾ ਫਰਸ਼ ਦਾ, ਠੀਕ ਹੈ। ਤੇ ਜਿਹੜਾ ਉੱਪਰੋਂ ਆਹ ਫਰਸ਼ ਆ ਜਿਹੜਾ ਚੋਈ ਜਾਂਦਾ, ਸਾਰੀ ਆਹ ਬਿਲਡਿੰਗ ਆ ਜਿਹੜੀ ਉੱਪਰੋਂ ਸਾਰੀ ਚੌਂਦੀ ਹੈਗੀ ਇਹ, ਠੀਕ ਹੈ। ਪਾਈਪਾਂ ਲੀਕ ਨੇ, ਨਾ ਕੋਈ ਇੱਥੇ ਪਾਣੀ ਦਾ ਪ੍ਰਬੰਧ ਹੈ, ਠੀਕ ਹੈ, ਨਾ ਕੋਈ ਬੈਠਣ ਦਾ ਪ੍ਰਬੰਧ ਹੈਗਾ। ਆਹ ਸਵਾਰੀਆਂ ਬੈਠੀਆਂ ਨੇਗੀਆਂ, ਇਹ ਕਿਸੇ ਵੀ ਟਾਈਮ ਜਿਹੜੀ ਬਿਲਡਿੰਗ ਹੈ ਇਹ ਡਿੱਗ ਸਕਦੀ ਹੈ। ਤੇ ਅਸੀਂ ਸਰਕਾਰ ਨੂੰ ਕਹਿੰਦੇ ਆਂਗੇ ਵੀ ਇਹ Bus Stand ਚੀਮਿਆਂ ਵਰਗਾ Bus Stand ਵਰਗਾ ਬਣਨਾ ਚਾਹੀਦਾ। ਇਹੀ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਜੀ ਅਸੀਂ।
ਜਿਹੜਾ ਇਹ ਤੁਸੀਂ ਚੋਣ ਦੀ ਗੱਲ ਕੀਤੀ, ਕਿੰਨੇ ਕੁ ਟਾਈਮ ਤੋਂ ਚੋ ਰਿਹਾ ਹੈ?
ਇਹੀ ਚਾਰ ਪੰਜ ਸਾਲਾਂ ਤੋਂ ਚੋਣ ਲੱਗੇ, ਜਮਾ ਹਾਲ ਖਰਾਬ ਹੈ ਜੀ, ਇਹ ਕਿਸੇ ਟਾਈਮ ਵੀ ਡਿੱਗ ਸਕਦਾ।
ਕਦੇ ਤੁਸੀਂ ਸਰਕਾਰ ਨੂੰ ਜਾਣੂ ਕਰਵਾਇਆ, ਪ੍ਰਸ਼ਾਸਨ ਨੂੰ?
ਹਾਂ ਜੀ, ਬਹੁਤ ਵਾਰੀ ਜਾਣੂ ਕਰਾਇਆ ਜੀ। ਇਹਦਾ ਮੰਨ ਕੇ ਚਲੋ ਇਹ ਕਰਦੇ ਨਹੀਂ ਹੈਗੇ ਕੰਮ। ਵੱਡੇ ਵੱਡੇ ਊਂ ਇੱਥੇ ਆ ਕੇ ਜੀ ਬਸ ਇਕੱਲੀ ਫੋਰਮੈਲਿਟੀ ਪੂਰੀ ਕਰਕੇ ਚਲੇ ਜਾਂਦੇ ਨੇ ਅਤੇ ਕੁਛ ਨਹੀਂ ਕਰਦੇ ਹੈਗੇ ਜੀ ਇਹ।
ਇੱਕ ਪਾਸੇ ਪੀਣ ਵਾਲੇ ਪਾਣੀ ਦਾ, ਫਲੱਸ਼ਾਂ ਦਾ ਵੀ ਬਹੁਤ ਬੁਰਾ ਹਾਲ ਹੈ ਇੱਕ ਪਾਸੇ।
ਹਾਂ ਜੀ, ਇਹਦਾ ਵੀ ਬਹੁਤ ਮੰਦਾ ਹਾਲ ਹੈ ਜੀ। ਇਹਦਾ ਜਮ੍ਹਾਂ ਉਹ ਹੈ ਜੀ, ਖਰਾਬ ਆ ਬੱਸ ਸਟੈਂਡ ਪੂਰਾ ਫੁੱਲ। ਆਹ ਪਿੱਲਰ ਵੀ ਖਰਾਬ ਹੋਈ ਜਾਂਦੇ ਨੇਗੇ, ਇਹਦਾ ਵੀ ਮੰਦਾ ਹਾਲ ਹੈਗਾ ਜਮ੍ਹਾਂ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਇਹ ਬੱਸ ਸਟੈਂਡ ਬਣਨਾ ਚਾਹੀਦਾ ਜੀ ਚੀਮਿਆਂ ਵਰਗਾ। ਪੀਣ ਯੋਗ ਪਾਣੀ ਹੋਣਾ ਚਾਹੀਦਾ ਇੱਥੇ, ਆਰ ਓ ਲੱਗਣੇ ਚਾਹੀਦੇ ਨੇਗੇ, ਠੀਕ ਹੈ। ਇਹੀ ਬੇਨਤੀ ਕਰਦੇ ਹਾਂ ਸਰਕਾਰ ਅੱਗੇ।
ਜੀ ਇੱਕ ਤਰ੍ਹਾਂ ਦਾ ਉਜਾੜ ਬਣਿਆ ਪਿਆ ਜੀ, ਬਹੁਤ ਮਾੜੇ ਹਾਲਾਤ ਨੇ ਜੀ ਆਹ ਅੱਡੇ ਦੇ ਜੀ। ਅਸੀਂ ਇਹੀ ਸਰਕਾਰ ਨੂੰ ਮੰਗ ਕਰਦੇ ਵੀ ਨਵਾਂ ਬਣਾਇਆ ਜਾਵੇ। ਕੋਈ ਇੱਥੇ ਵੀ ਕਾਸੇ ਦੀ ਸਹੂਲਤ ਨਹੀਂ, ਨਾ ਸਹੀ ਪਾਣੀ ਦੀ, ਛੱਤਾਂ ਵੀ ਚੋਈ ਜਾਂਦੀਆਂ ਨੇ, ਡਿੱਗਣ ਦਾ ਵੀ ਬਹੁਤ ਐਂ ਲੱਗਦਾ ਵੀ ਡਿੱਗ ਨਾ ਜਾਵੇ। ਸਿਆਣੇ ਬੰਦੇ ਦਾ ਤੁਰਨ ਦੀ ਬਹੁਤ ਦਿੱਕਤ ਆਈ ਜਾਂਦੀ ਹੈ ਜੀ, ਤੁਰ ਨਹੀਂ ਸਕਦਾ ਸਿਆਣਾ ਬੰਦਾ, ਇੰਨਾ ਰੋੜੇ ਖਰਾਬ ਹੋ ਰਿਹਾ, ਫਰਸ਼ ਵੀ ਬਿਲਕੁਲ ਖਤਮ ਹੋ ਰਿਹਾ ਥੱਲੋਂ ਜੀ।
ਨਹੀਂ, ਛੱਤਾਂ ਵੀ ਚੋਈ ਜਾਂਦੀਆਂ ਨੇ।
ਛੱਤਾਂ ਵੀ ਚੋਈ ਜਾਂਦੀਆਂ ਨੇ ਜੀ, ਜਾਣੀ ਦੀ ਸਾਰਾ ਖਤਮ ਹੀ ਆ ਜੀ, ਅੱਡਾ ਖਰਾਬ ਹੀ ਆ, ਬਹੁਤ ਖਰਾਬ, ਮਾੜੇ ਹਾਲਾਤ ਹੋਏ। ਕੋਈ ਬਾਥਰੂਮਾਂ ਦਾ ਇੰਤਜ਼ਾਮ ਨਹੀਂ ਜੀ ਵੀ ਕਿਤੇ ਵੀ ਜਾ ਆਊ ਔਰਤ ਜਾ ਆਊ ਜਾਂ ਮਰਦ ਜਾ ਆਊ ਜੀ, ਕੋਈ ਇੱਥੇ ਬਹੁਤ ਬੁਰੇ ਹਾਲਾਤ ਹੋਏ ਪਏ ਜੀ। ਅਸੀਂ ਸਰਕਾਰ ਨੂੰ ਇਹੀ ਮੰਗ ਚਾਹੁੰਦੇ ਵੀ ਸਾਨੂੰ ਨਵਾਂ ਅੱਡਾ ਬਣਾ ਕੇ ਦਿੱਤਾ ਜਾਵੇ।
ਪਾਣੀ ਦੇ ਕੀ ਹਾਲਾਤ ਨੇ ਜੀ?
ਪਾਣੀ ਵੀ ਜੀ ਕੋਈ ਜ਼ਿਆਦਾ ਸਹੂਲਤ ਨਹੀਂ, ਪਾਣੀ ਵੀ ਨਹੀਂ ਹੈਗਾ ਇੱਥੇ ਸਹੀ। ਪਾਣੀ ਦੇ ਵੀ ਮਾੜੇ ਹਾਲਾਤ ਨੇ ਜੀ, ਪੀਣ ਦਾ ਕੋਈ ਉਹ ਨਹੀਂ ਹੈਗਾ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਸਰਕਾਰ ਨੂੰ ਐਂ ਕਹਿਣਾ ਜੀ, ਇੱਥੇ ਸਾਰੇ ਕਾਸੇ ਦੀ ਸਹੂਲਤ ਦਿੱਤੀ ਜਾਵੇ, ਅੱਡੇ ਨੂੰ ਨਵਾਂ ਕਰਿਆ ਜਾਵੇ।